ਜਿਹੜਾ ਵਿਵੇਕ ਦਾ ਪਹਿਰਾ ਨਿਹੰਗਾਂ ਸਿੰਘਾਂ ਕੋਲੇ, ਉਹ ਕਾਹਤੋਂ ਰੱਖੀ ਫਿਰਦੇ ਆ? ਉਹ ਲਾਗੇ ਨਹੀਂ ਆਉਣ ਦਿੰਦੇ, ਲੱਤਾਂ ਤੋੜ ਦਿੰਦੇ। ਆਖੋ ਸਤਨਾਮ। ਕੋਈ ਦੂਜਾ ਤੀਜਾ ਉਹਨਾਂ ਦੇ ਨਹੀਂ ਜਾ ਸਕਦਾ ਲੰਗਰ 'ਚ। ਮਹਾਂਪੁਰਖਾਂ ਦਾ ਮੂੰਹ ਬੱਧਾ, ਬਾਣੀ ਚੱਲਦੀ, ਉਹ ਪ੍ਰਸ਼ਾਦੇ ਨੂੰ ਮਹਾਰਾਜ ਨੂੰ ਛਕਾਇਆ ਜਾਂਦਾ। ਅੱਜ ਸਾਡਾ ਭੋਜਨ ਨੰਗਾ ਜੀ। ਅਸੀਂ ਆਮ ਹੀ ਭੋਗਾਂ ਤੇ ਵੇਹਣੇ ਵੀ ਜਿਹੜੀ ਥਾਲੀ ਅਸੀਂ ਮਹਾਰਾਜ ਦੀ ਕਿਰਪਾਨ ਵਿੱਚ ਭੇਟ ਕਰ ਰਹੇ, ਉਹ ਭੋਜਨ ਸਹੀ ਨਹੀਂ ਬਣਿਆ, ਨਾ ਬਣਾਉਣ ਵਾਲੇ ਸਹੀ, ਉਹ ਭੋਜਨ ਨੰਗਾ, ਦੂਜਾ ਭਜਨ। ਗੁੱਸਾ ਨਾ ਕਰਿਓ। 14 ਸਾਲ 9 ਮਹੀਨੇ ਤੇ 13 ਦਿਨ ਗੁਰੂ ਨਾਨਕ ਸਾਹਿਬ ਸੁਲਤਾਨਪੁਰ ਲੋਧੀ, ਜਿੱਥੋਂ ਦਾਸ ਆਇਆ, ਉੱਥੇ ਬੈਠੇ। ਅੱਜ ਵੀ ਉਹ ਜਿਹੜਾ ਸਥਾਨ ਹੈ 5 ਫੁੱਟ ਧਰਤੀ ਤੋਂ ਥੱਲੇ ਆ। 26 ਸਾਲ 9 ਮਹੀਨੇ ਤੇ 13 ਦਿਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ। ਅੱਜ ਕੀ ਆ? ਪਾਠ ਕਰਨਾ ਤੇ ਸਵੇਰੇ 2:30-3 ਵਜੇ ਉੱਠ ਪੋ, ਰੂਹ ਦੇ ਨਾਲ ਕਰੋ, ਸ਼ਾਂਤੀ ਹੋ ਕੇ। ਮੈਂ ਨਿੰਦਿਆ ਨਹੀਂ ਕਰਦਾ, ਰੱਜ ਰੱਜ ਪਾਠ ਕਰੋ, ਪਰ ਆਹ ਕੋਈ ਕੰਮ ਹੈ ਵੀ ਕੋਈ ਟਰਾਲੀ ਦੀ ਛੱਤ ਤੇ ਚੜਿਆ ਫਿਰਦਾ, ਕੋਈ ਛਪੈਦੇ ਤੇ ਬੈਠਾ ਫਿਰਦਾ, ਕੋਈ ਘੜੁੱਕੇ ਤੇ ਚੜ੍ਹ ਕੇ ਬੈਠਾ, ਸਪੈਸ਼ਲ ਪਾਠ ਕਰਨਾ ਨਹੀਂ। ਗੁਰਮੁਖਾ, ਤੈਨੂੰ ਮਹਾਰਾਜ ਨੇ ਕਿਹਾ ਸੀ ਅੰਮ੍ਰਿਤ ਵੇਲਾ। ਮੈਂ ਨਿੰਦਕ ਨਹੀਂ ਐ, ਬਾਣੀ ਪੜੋ, ਰੱਜ ਰੱਜ ਕੇ ਪੜੋ। ਮਹਾਰਾਜ ਕਹਿੰਦੇ ਊਠਤ ਬੈਠਤ ਸੋਵਤ ਨਾਮ ਕਹੁ ਨਾਨਕ ਜਨ ਕੈ। ਬਾਣੀ ਤੇ ਸਿੱਖ ਦੀ ਜ਼ਿੰਦਗੀ ਹੈ, ਮੱਛੀ ਪਾਣੀ ਬਿਨਾਂ ਤੇ ਸਿੱਖ ਬਾਣੀ ਬਿਨਾਂ ਨਹੀਂ। ਪਰ ਜੇ ਕੋਈ ਕਵੇ ਵੀ ਇੱਕ ਦਿਨ ਸਪੈਸ਼ਲ ਰੱਖਣਾ ਬਾਕੀ ਦਿਨ ਨਹੀਂ, ਇਹ ਗਲਤ ਗੱਲ ਹੈ। ਸਿੱਖ ਤਾਂ ਨਿਤਨੇਮ ਬਾਜਾਂ ਵਾਲੇ ਨੇ ਛੱਡਿਆ ਹੀ ਨਹੀਂ। ਮਹਾਰਾਜ ਗੁਲਾਬੇ ਦੇ ਖੂਹ ਦੇ ਉੱਤੇ ਜਾ ਕੇ ਕਹਿੰਦੇ, ਦਇਆ ਸਿਆਂ ਬੜੇ ਦਿਨ ਹੋ ਗਏ ਰੂਹ ਨਾਲ ਨਿਤਨੇਮ ਸੁਣੇ ਨੂੰ, ਅੱਜ ਪੰਜ ਬਾਣੀਆਂ ਸੁਣਾ। ਆਖੋ ਵਾਹਿਗੁਰੂ। ਗੁਲਾਬੇ ਦਾ ਖੂਹ ਅੱਜ ਵੀ ਉੱਥੇ ਹੀ ਆ, ਗੁਰਦੁਆਰਾ ਚਰਨ ਕਮਲ ਸਾਹਿਬ, ਗੱਜ ਕੇ ਆਖੋ ਵਾਹਿਗੁਰੂ। ਤੇ ਭਾਈ ਮਾਨ ਸਿੰਘ ਜੀ ਉੱਥੇ ਅੱਖਾਂ ਭਰ ਆਏ, ਕਹਿੰਦੇ ਦਾਤਿਆ ਸੁਣਿਆ ਸੀ ਕਿਸੇ ਦੀ ਗੁਰਦੁਆਰੇ ਅਰਦਾਸ ਨਾ ਪੂਰੀ ਹੋਵੇ ਤੇ ਲੋਕੀ ਗੁਰਦੁਆਰਾ ਹੀ ਛੱਡ ਜਾਂਦੇ। ਆਖੋ ਸਤਨਾਮ। ਕਹਿੰਦੇ ਮੇਰਾ ਕਿਹੜਾ ਬਾਬੇ ਨੇ ਮੁੰਡਾ ਵਿਆਹਿਆ, ਬਾਹਰ ਦਾ ਵੀਜ਼ਾ ਲੱਗਾ, ਸਾਡੀ ਤੇ ਸੁਣੀ ਨਹੀਂ, ਤੇ ਹੋਰ ਕਿਤੇ ਜਾਣਾ ਬਾਬੇ ਕੋਲੇ। ਹਫ਼ਤੇ 'ਚ 7 ਦਿਨ ਆ ਤੇ 6-7 ਬਾਬੇ। ਆਖੋ ਵਾਹਿਗੁਰੂ। ਐਤਵਾਰ ਰੱਖ ਲਿਆ ਹੁਣ ਮਹਾਰਾਜ ਸ਼ਹੀਦਾਂ ਸਿੰਘਾਂ ਦਾ, ਗੱਜ ਕੇ ਆਖੋ ਸਤਨਾਮ। ਐਤਵਾਰ ਸਾਡਾ ਵਾ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਬੁੱਧਵਾਰ ਕਿਤੇ, ਵੀਰਵਾਰ ਕਿਤੇ, ਬੋਲੋ ਸਤਨਾਮ। ਉਹ ਕਦੇ ਸੋਚ ਕੇ ਵੇਖੋ, ਮੇਰੇ ਪਾਤਸ਼ਾਹ ਕਹਿੰਦੇ ਮਾਨ ਸਿਆਂ ਕੀ ਗੱਲ ਹੈ, ਅੱਖਾਂ ਕਾਹਤੋਂ ਭਰੀਆਂ? ਕਹਿੰਦੇ ਪਾਤਸ਼ਾਹ ਤੇਰੇ ਵਰਗਾ ਸ਼ੁਕਰਾਨੇ ਕਰਨ ਵਾਲਾ ਵੀ ਮੈਨੂੰ ਕੋਈ ਨਜ਼ਰ ਨਹੀਂ ਆਇਆ। ਜਿਹਦੇ ਪੁੱਤਾਂ ਦੇ ਖੱਫਣਾਂ ਤੋਂ ਬਿਨਾਂ ਸਰੀਰ ਪਏ ਹੋਣ, ਉਹ ਆਖੇ ਫੇਰ ਸ਼ੁਕਰਾਨਾ ਕਰਨਾ, ਜੋ ਤੁਧ ਭਾਵੈ ਸਾਈ ਭਲੀ ਤੂੰ ਸਦਾ। ਵਾਹਿਗੁਰੂ। ਸਾਰੇ ਗੱਜ ਕੇ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਇਹ ਪਰਦੇ ਦਾ ਜੇ, ਜਿਨ ਹਰ ਪਾਇਆ ਤਿਨੇ ਛਪਾਇਆ, ਹੋਣ ਨਜੀਕ ਖੁਦਾਏ ਦੇ ਭੇਤ ਨਾ। ਮਹਾਰਾਜ ਕਹਿੰਦੇ ਪਾਠ ਕਰਕੇ ਦੱਸਣਾ ਥੋੜਾ ਕਿਸੇ ਨੂੰ ਮੈਂ ਇੰਨੇ ਕੀਤੇ ਆ। ਆਪਾਂ ਤਾਂ ਗਿਣ ਗਿਣ ਕੇ ਲੱਗ ਪਏ ਆ। ਭੋਜਨ ਵੀ ਨੰਗਾ ਹੋ ਗਿਆ ਤੇ ਅੱਗੇ ਚੱਲੋ ਭਜਨ ਵੀ ਨੰਗਾ ਹੋ ਗਿਆ। ਤੇ ਤੀਜਾ ਖਜ਼ਾਨਾ, ਜਿਹਦੀ ਗੱਲ ਹੁਣੇ ਵੀਰ ਜੀ ਕਰਕੇ ਗਿਆ ਵੀ ਸਾਡਾ ਇਤਿਹਾਸ ਬੜਾ ਵੱਡਾ ਸੀ, ਸਾਨੂੰ ਦੋ ਚੀਜ਼ਾਂ ਲੈ ਗਈਆਂ। ਮਹਾਰਾਜਾ ਰਣਜੀਤ ਸਿੰਘ ਕਿੱਡਾ ਰਾਜਾ ਸੀ, ਰੱਬ ਦਾ ਪਿਆਰਾ ਰਾਜਾ ਸੀ, ਪਰ ਉਤੋਂ ਵੀ ਦੋ ਗਲਤੀਆਂ ਮਾਰੂ ਹੋ ਗਈਆਂ। ਪਹਿਲੀ ਗਲਤੀ ਕਰ ਗਿਆ ਜਿਹੜਾ ਦਾੜੀ 'ਚ ਧੌਲੇ ਆਏ ਸੀ ਤੇ ਉਹਨੇ ਸੋਚਿਆ ਵੀ ਬੁਰੇ ਲੱਗਦੇ, ਕਾਲੀ ਕਰ ਲਈ। ਬੋਲੋ ਵਾਹਿਗੁਰੂ। ਹੁਣ ਕਈ ਸਿੰਘ ਹੁੰਦੇ, ਬਾਬਾ ਜੀ ਤੁਸੀਂ ਤਵਾ ਲਾਤਾ, ਸਾਡੀ ਬਰਬਾਦੀ ਇਦਾਂ ਹੋਈ, ਸੁਣ ਲਿਓ। ਉਹਨੇ ਪਹਿਲੀ ਗਲਤੀ ਕੀਤੀ ਵੀ ਦਾੜਾ ਕਾਲਾ ਕਰ ਲਿਆ, ਕਿਉਂਕਿ ਉਹ ਰਾਜ ਜਦੋਂ ਬੰਦੇ ਕੋ ਹੁੰਦਾ ਨਸ਼ਾ ਤੇ ਹੁੰਦਾ ਹੀ ਆ ਕੁਰਸੀ ਦਾ। ਆ ਹੁਣ ਵਾਲਿਆਂ ਨੂੰ ਵੇਖ ਲਓ, ਇਹਨਾਂ ਨੂੰ ਕਿਹੜਾ ਨਹੀਂ ਹੈਗਾ, ਇਹਨਾਂ ਨੂੰ ਤਾਂ ਰੱਬ ਹੀ ਭੁੱਲ ਗਿਆ, ਆਖੋ ਸਤਨਾਮ। ਉਹਨੇ ਇਹ ਗਲਤੀ ਕਰ ਲਈ ਵੀ ਥੋੜਾ ਜਿਹਾ ਜਵਾਨ ਜੋ ਲਿਖਿਆ ਮਿਲਦਾ, ਜੋ ਸਾਨੂੰ ਆਪ ਜੀ ਤਕਰੀਬਨ ਸੁਣਦੇ ਹੋ। ਦੂਸਰੀ ਗਲਤੀ ਕੀਤੀ ਵੀ ਆ ਜਿਹੜੀ ਗਾਉਣ ਵਾਲੀ ਵੇਹਣੇ ਆਪਾਂ, ਜਿੰਨੇ ਤੁਸੀਂ ਮੁੰਡੇ ਕੁੜੀਆਂ ਵਿਆਹੁਣੇ ਜੇ NRI ਵੀਰ ਬੈਠੇ ਆ, ਇਹ ਗਲਤੀ ਕਦੋਂ ਛੱਡਣੀ ਆ? ਢਾਡੀ ਜਥੇ ਦੇ ਬਦਲੀ ਜਾਣੇ ਆ, ਮੇਰਾ ਵੀ ਸਰੋਪਾ ਤਿਆਰ ਹੋ ਪੈ ਜਾਣਾ, ਆਖੋ ਵਾਹਿਗੁਰੂ। ਹੋਰ ਜਥੇ ਆਈ ਜਾਣੇ, ਜੋੜ ਮੇਲੇ ਚੱਲੀ ਜਾਣੇ ਆ। ਰਾਤ ਨੂੰ 7 ਤਰੀਕ ਨੂੰ ਮਹਾਂਪੁਰਖਾਂ ਹੁਕਮ ਲਾਇਆ, ਇਹ ਵਣ ਝੜੀ ਉੱਥੇ ਨਗਰ ਔਰ ਇੱਥੇ ਦਿਨੇ ਮਹਾਂਪੁਰਖਾਂ ਕੋ ਨਿਰਮਲ ਕੁਟੀਆ ਬਖਸ਼ੀਸਪੁਰੀ। ਆਪ ਜੀ ਸੁਣਦੇ ਰਹਿੰਦੇ ਹੋ, ਪਰ ਦੁੱਖ ਤਾਂ ਆਉਂਦਾ ਵੀ ਸੁਣੀ ਜਾਣਾ ਵੀ। ਹੁਣ ਇੱਕ ਚੀਜ਼ ਵੇਖੋ, japu ji sahib ਚ ਮੂਲ ਮੰਤਰ ਤੋਂ ਆਰੰਭ ਹੋ ਰਿਹਾ। ਪਹਿਲਾਂ ਮੂਲ ਨਾਲ ਗੱਲ ਕੀਤੀ, ਫਿਰ ਗਾਵੇ ਵਾਲੀਆਂ ਪੌੜੀਆਂ, ਫਿਰ ਸੁਣੇ ਵਾਲੀਆਂ ਤੇ ਅੱਗੇ ਮੰਨੇ ਵਾਲੀਆਂ। ਜਿਹੜਾ ਇਹ ਪੌੜੀਆਂ ਚੜ੍ਹ ਗਿਆ, ਅੱਗੇ ਆ ਗਿਆ ਪੰਚ ਪ੍ਰਵਾਨ ਪੰਚੇ ਪਾਵੈ। ਆਪਾਂ ਕੀ ਕਰਦੇ ਹਾਂ? ਆਪਾਂ ਮੂਲ ਨਾਲ ਜੁੜੇ, ਕੋਈ ਸ਼ੱਕ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ, ਦਸਵੰਧ ਦਿੰਨੇ ਆ, ਸੁਣਦੇ ਵੀ ਆ ਰਾਗੀ ਜਥੇ, ਗਾਉਂਦੇ ਵੀ ਆ ਬਾਣੀ, ਪਰ ਆ ਜਿਹੜੀ ਮੰਨੇ ਵਾਲੀ ਪੌੜੀ ਇੱਥੋਂ ਸਾਰੇ ਤਿਲਕ ਜਾਂਦੇ, ਆਖੋ ਸਤਨਾਮ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਗੁਰੂ ਨੇ ਕਿਹਾ ਮੰਨ ਵੀ ਲਓ, ਤੇ ਅੱਜ ਤੁਸੀਂ ਇੰਨੀ ਸੰਗਤ ਬੈਠੀ ਇੱਥੇ ਛੱਡੋ ਹਾਂ ਜੈਕਾਰਾ, ਹੱਥ ਖੜਾ ਕਰਕੇ ਬਾਬਾ ਜੀ ਅੱਜ ਮੈਂ ਕਥਾ ਸੁਣੀ ਕੀਰਤਨ, ਮੈਂ ਆਪਦੇ ਪੁੱਤ ਧੀ ਦੇ ਵਿਆਹ 'ਚ ਨਾ ਸ਼ਰਾਬ ਵਰਤਾਉਣੀ ਹੈ, ਨਾ ਮੀਟ ਵਰਤਾਉਣਾ ਤੇ ਨਾ ਗਾਉਣ ਵਾਲੀ ਲਾਉਣੀ ਹੈ।